ਜੀ ਸਰ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਪੀਐਸ ਸੁਲਤਾਨਵਿੰਡ ਥਾਣਾ ਮੁਖੀ ਸ਼੍ਰੀ ਮੋਹਿਤ ਜੀ, ਉਹਨਾਂ ਦੀ ਅਗਵਾਈ ਹੇਠ ਇਹਨਾਂ ਨੇ ਇੱਕ ਕੇਸ ਟਰੇਸ ਕੀਤਾ ਹੈ। ਐਫਆਈਆਰ ਨੰਬਰ 152 2/12 2024 ਨੂੰ ਦਰਜ ਹੋਈ ਸੀ ਅੰਡਰ ਸੈਕਸ਼ਨ 304, 194 2 ਪੀਐਸ ਸੁਲਤਾਨਵਿੰਡ। ਇਹਦਾ ਇਹ ਹੈਗਾ ਕਿ ਮੰਗਾ ਸਿੰਘ ਨਾਮ ਦਾ ਬੰਦਾ ਹੈਗਾ, ਉਹ ਜਦੋਂ ਤਾਰਾਂ ਵਾਲੇ ਪੁਲ ਤੋਂ ਤਰਨਤਾਰਨ ਰੋਡ ਵੱਲ ਜਾ ਰਿਹਾ ਸੀ ਆਪਣੇ ਕਨਵੈਂਸ ਤੇ, ਤੇ ਉਹਦੇ ਸਾਹਮਣੇ ਇੱਕ ਗਲੈਂਜ਼ਾ ਕਾਰ ਆਈ ਤੇ ਇਹਨੂੰ ਰੋਕਿਆ ਤੇ ਚਾਰ ਜਣੇ ਉਤਰੇ, ਉਹਦੇ ਵਿੱਚ ਇੱਕ ਲੇਡੀ ਵੀ ਸੀਗੀ ਤੇ ਇਹਦੇ ਕੋਲੋਂ ਇਹਦਾ ਮੋਬਾਈਲ ਫੋਨ ਤੇ ਹੋਰ ਚੀਜ਼ਾਂ ਇਹਦੇ ਕੋਲੋਂ ਖੋਹ ਕੇ ਤੇ ਕਾਰ ਭਜਾ ਕੇ ਲੈ ਗਏ। ਤੇ ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਐਫਆਈਆਰ ਦਰਜ ਕੀਤੀ। ਇਹ ਮਸਲਾ ਹੈਗਾ ਰਾਤ ਦੇ ਸਵੇਰੇ 6 ਵਜੇ ਦਾ। ਤੇ ਜਿਵੇਂ ਇਤਲਾਹ ਮਿਲੀ ਤੇ ਪੁਲਿਸ ਨੇ ਐਫਆਈਆਰ ਦਰਜ ਕੀਤੀ ਤੇ ਨਾਲ ਦੇ ਨਾਲ ਹੀ ਅਸੀਂ ਟੀਮਸ ਬਣਾ ਕੇ ਇਹਨਾਂ ਨੂੰ ਫੜਨ ਲਈ ਪੂਰੇ ਯਤਨ ਕੀਤੇ ਤੇ ਸਾਨੂੰ 5-6 ਦਿਨਾਂ ਬਾਅਦ ਦੋ ਬੰਦੇ ਅਰੈਸਟ ਕਰਨ ਦੀ ਕਾਮਯਾਬੀ ਮਿਲੀ ਹੈ। ਉਹਦੇ ਵਿੱਚ ਹੈਗੇ ਗੁਰਦੇਵ ਸਿੰਘ ਹੈ ਅਲਾਇਸ ਗੁਰੀ ਤੇ ਦੂਸਰੀ ਲੇਡੀ ਹੈ ਤਮੰਨਾ, ਵਾਈਫ ਆਫ ਸੁਨੀਲ ਸ਼ਰਮਾ। ਜਿਹੜਾ ਗੁਰੀ ਹੈ ਤੇ ਤਮੰਨਾ, ਦੋਨਾਂ ਦੀ ਉਮਰ ਕਰੀਬ 22 ਸਾਲ ਹੀ ਹੈ ਤੇ ਗੁਰੀ 8ਵੀਂ ਪਾਸ ਪੜ੍ਹਿਆ ਤੇ ਤਮੰਨਾ ਨੇ ਹਾਲੇ ਰਿਵੀਲ ਨਹੀਂ ਕੀਤਾ ਉਹ ਕਿੰਨਾ ਕੁ ਪੜ੍ਹੀ ਹੈ। ਤੇ ਉਸ ਤੋਂ ਇਲਾਵਾ ਜਿਹੜਾ ਗੁਰੀ ਹੈ, ਉਹ ਆਪਣੇ ਫਾਦਰ ਸਾਹਿਬ ਨਾਲ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਤਮੰਨਾ ਉਹ ਘਰ-ਬਾਰ ਦਾ ਹੀ ਕੰਮ ਕਰਦੀ ਹੈ ਜੀ। ਇਹ ਡਰੱਗ ਐਡਿਕਟ ਵੀ ਹੈਗੇ ਜੋ ਪਤਾ ਚੱਲਿਆ ਦੋਨੋਂ, ਤੇ ਇਹਨਾਂ ਤੋਂ ਆਪਣਾ ਰਿਕਵਰੀ ਵੀ ਹੋਈ ਹੈ। ਗਲੈਂਜ਼ਾ ਕਾਰ ਜਿਹੜੀ ਇਹਨਾਂ ਨੇ ਕੀਤੀ ਸੀ, ਜਿਹਦੇ ਵਿੱਚ ਅਟੈਂਪਟ ਜਿਹਦੇ ਸਨੈਚਿੰਗ ਲਈ ਕੀਤੀ ਸੀ, ਉਹ ਵੀ ਅਸੀਂ ਕਰ ਲਈ ਰਿਕਵਰ ਤੇ ਇਹ ਜਿਹੜਾ ਪਰਸ ਸਨੈਚ ਕੀਤਾ ਸੀ, ਉਹ ਵੀ ਅਸੀਂ ਰਿਕਵਰ ਕਰ ਚੁੱਕੇ ਹਾਂ। ਤੇ ਬਾਕੀ ਇਹ ਪ੍ਰੀਲਿਮਿਨਰੀ ਹੈਗਾ ਹੈ, ਜਿਹੜਾ ਗੁਰਦੇਵ ਹੈ ਉਹਨੂੰ ਅਸੀਂ 8/12 ਨੂੰ ਅਰੈਸਟ ਕੀਤਾ ਸੀ, ਤਮੰਨਾ ਨੂੰ 9 ਨੂੰ ਹੀ ਅੱਜ ਹੀ ਅਰੈਸਟ ਕੀਤਾ ਤੇ ਬਾਕੀ ਅਸੀਂ ਇਹਨਾਂ ਰਿਮਾਂਡ ਲੈ ਕੇ ਤੇ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਦਾ ਰਿਲੇਸ਼ਨ ਕੀ ਹੈਗਾ ਆਪਸ ਦੇ ਵਿੱਚ? ਤਮੰਨਾ ਦਾ ਤੇ ਗੁਰੀ ਦਾ ਆਪਸ ਦੇ ਵਿੱਚ ਰਿਲੇਸ਼ਨ ਕੀ ਹੈਗਾ ਸੀ?
ਇਹ ਥੋੜੇ ਰਿਲੇਟਡ ਹੈਗੇ ਆ ਜੀ।
ਕਿਸ ਤਰ੍ਹਾਂ, ਉਹ ਤੇ ਵਿਆਹੀ ਸੀ ਤੇ ਫਿਰ ਇਸ ਦੇ ਨਾਲ ਕਿਸ
ਨਹੀਂ, ਰਿਲੇਟਡ ਨੇ ਜੀ, ਰਿਲੇਟਡ ਨੇ, ਹਾਂਜੀ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਕੁਝ ਵੀ ਨਹੀਂ ਜੀ, ਇਹ ਆਪਣਾ ਨਹੀਂ, ਪਰਚਾ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਇਆ, ਉਹ ਅਸੀਂ ਉਹ ਵੀ ਐਕਸਪਲੋਰ ਕਰ ਰਹੇ ਹਾਂ। ਕੋਈ ਪਰਚਾ ਵਗੈਰਾ ਹੋਇਆ, ਉਹ ਪੁੱਛਗਿੱਛ 'ਚ ਸਾਹਮਣੇ ਆ ਜਾਊਗਾ, ਪਰ ਹਾਲੇ ਕੋਈ ਪਰਚਾ ਸਾਹਮਣੇ ਆਇਆ, ਪਰ ਡਰੱਗ ਐਡਿਕਟ ਦੀ ਰਿਪੋਰਟ ਆਈ ਹੈ ਸਾਨੂੰ।
ਇਹ ਲੋਕਾਂ ਨੂੰ ਰੋਕਣ ਵਾਸਤੇ ਲੇਡੀ ਦਾ ਸਹਾਰਾ ਲੈਂਦੇ ਸੀ ਵੀ ਹੱਥ ਦੇ ਕੇ ਰੋਕਣਾ, ਕਈ ਵਾਰੀ ਸੜਕਾਂ ਦੇ ਉੱਤੇ ਗੱਡੀਆਂ ਰੋਕਦੀਆਂ ਨੇ।
ਉਹ ਵੀ ਲੈਂਦੇ ਹੋਣੇ ਆ ਜੀ, ਤੇ ਪਲੱਸ ਇਹ ਚਾਰ ਜਣੇ ਸੀਗੇ, ਇਹਨਾਂ ਨੇ ਇਕੱਠੇ ਰੋਕਿਆ ਜੀ ਸਵੇਰੇ 6 ਵਜੇ।
ਗੈਂਗ ਪੂਰੀ ਬਣਾਈ ਹੋਈ ਸੀ ਇਹਨਾਂ ਨੇ।
ਹਾਂਜੀ, ਬਾਕੀ ਜਿਵੇਂ ਅਸੀਂ ਦੋ ਬੰਦੇ ਹੋਰ ਦੋ ਕਰ ਲਏ, ਜਿਵੇਂ ਤਿੰਨ ਬੰਦੇ ਹੋਰ ਅਸੀਂ ਅਰੈਸਟ ਕਰ ਲਾਂਗੇ। ਟੋਟਲ ਚਾਰ ਉਤਰੇ ਸੀ ਤੇ
ਇਸ ਤੋਂ ਪਹਿਲਾਂ ਵੀ ਕੋਈ ਵਾਰਦਾਤ ਕੀਤੀ ਹੋਈ ਸੀ ਇਹਨਾਂ ਨੇ?
ਉਹ ਹਾਲੇ ਪੁੱਛਗਿੱਛ 'ਚ ਸਾਹਮਣੇ ਆਊਗਾ ਜੀ।
ਤੇ ਨਸ਼ੇ ਦੇ ਕਿੰਨੇ ਕੁ ਆਦੀ ਹੈਗੇ ਨੇ?
ਨਸ਼ੇ ਦੇ ਆਦੀ ਹੈਗੇ ਉਹ, ਹਾਲੇ ਮੈਡੀਕਲ ਕਰਾਇਆ ਤੇ ਉਹਦੇ ਤੋਂ ਪਤਾ ਚੱਲਿਆ ਜੀ।
ਲੇਡੀ ਵੀ ਨਸ਼ਾ ਕਰਦੀ ਸੀ?
ਲੇਡੀ ਵੀ ਜੀ।